ਜ਼ਿਆਦਾ ਮਿਲ ਜੂਗਾ ਕੱਪੜਾ ਤੁਸੀਂ ਮਲੇਰਕੋਟਲੇ ਜੇ ਆਉਂਗੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਕੀ ਹਾਲ ਚਾਲ ਆ ਤੁਹਾਡਾ ਦੋਸਤੋ? ਤੇ ਅੱਜ ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ। ਤੁਹਾਨੂੰ ਸ਼ਹਿਰ ਮਲੇਰਕੋਟਲੇ ਦਾ ਆਪਾਂ ਬਾਜ਼ਾਰ ਦਿਖਾਉਣੇ ਆ, ਤੇ ਅੱਜ ਦੀ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਕਰਦੇ ਹਾਂ ਅੱਜ ਦੀ ਆਪਾਂ ਵੀਡੀਓ ਸਟਾਰਟ। ਤੇ ਕਮੈਂਟ ਕਰਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੁੰਦੇ ਹੋ। ਲਓ ਵੀ, ਆਹ ਸਾਹਮਣੇ ਸਰਹੰਦੀ ਗੇਟ, ਚੱਲਦੇ ਹਾਂ ਆਪਾਂ ਅੰਦਰ। ਤੁਹਾਨੂੰ ਅੱਜ ਆਪਾਂ ਸਾਰਾ ਬਾਜ਼ਾਰ ਦਿਖਾਵਾਂਗੇ ਸ਼ਹਿਰ ਮਲੇਰਕੋਟਲੇ ਦਾ। ਤੇ ਆਹ ਦੇਖੋ ਐਂਟਰ ਹੋ ਗਏ, ਤੇ ਸਾਹਮਣੇ ਆ ਗਿਆ ਐਮ ਏ ਟਰੇਡਰਜ਼। ਲਓ ਵੀ, ਤੇ ਬਹੁਤ ਕੱਪੜੇ ਲਈ ਮਸ਼ਹੂਰ ਆ ਮਲੇਰਕੋਟਲਾ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਬਾਜ਼ਾਰ ਦਿਖਾਵਾਂਗੇ। ਲਓ ਵੀ, ਆਪਾਂ ਇਸ ਟਾਈਮ ਫਿਰ ਰਹੇ ਹਾਂ ਮਲੇਰਕੋਟਲੇ ਦੇ ਤੇਲੀਆ ਬਾਜ਼ਾਰ 'ਚ, ਜਿੱਥੇ ਕੱਪੜੇ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਤੇ ਕਾਫੀ ਕੱਪੜਾ ਇੱਥੇ, ਜਿਵੇਂ ਆਹ ਦੇਖ ਸਕਦੇ ਹੋ। ਲਓ ਵੀ, ਅਲੱਗ-ਅਲੱਗ ਇੱਥੇ ਜਿਹੜੀਆਂ ਕੱਪੜੇ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਸ਼ਹਿਰ ਮਲੇਰਕੋਟਲੇ ਦੇ ਵਿੱਚ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਮਲੇਰਕੋਟਲੇ ਦਾ ਬਾਜ਼ਾਰ ਦਿਖਾਵਾਂਗੇ, ਜਿਹੜਾ ਕਿ ਤੇਲੀਆ ਬਾਜ਼ਾਰ ਕਹਿੰਦੇ ਨੇ ਜਿਹਨੂੰ। ਜਿਵੇਂ ਆਹ ਦੇਖੋ, ਲਓ ਵੀ, ਤੇ ਕਾਫੀ ਟਾਈਮ ਹੋ ਗਿਆ ਆਪਾਂ ਬਾਜ਼ਾਰ ਦੀ ਵੀਡੀਓ ਨਹੀਂ ਪਾਈ ਤੀ, ਤੇ ਅੱਜ ਫਿਰ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਮਲੇਰਕੋਟਲੇ ਦਾ ਬਾਜ਼ਾਰ। ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਤੁਸੀਂ ਕਿੱਥੋਂ ਆਪਣੀ ਵੀਡੀਓ ਦੇਖਦੇ, ਜੇ ਕੋਈ ਬਾਹਰੋਂ ਵੀ ਦੇਖਦਾ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਥੋਂ ਜਾਣਾ ਇੱਧਰ ਨੂੰ ਮੈਨੂੰ ਲੱਗਦਾ ਸ਼ਾਇਦ ਆਪਾਂ ਨੇ। ਲਓ ਵੀ, ਇਹ ਆ ਮਲੇਰਕੋਟਲੇ ਦਾ ਬਾਜ਼ਾਰ, ਤੇ ਇੱਥੇ ਕੱਪੜੇ ਦੀਆਂ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ। ਤੁਹਾਨੂੰ ਸਾਰਾ ਆਪਾਂ ਬਾਜ਼ਾਰ ਦਿਖਾਵਾਂਗੇ। ਲਓ ਵੀ, ਤੇ ਅਸੀਂ ਜ਼ਿਆਦਾ ਸ਼ਾਪਿੰਗ ਮਲੇਰਕੋਟਲੇ ਕਰਦੇ ਹਾਂ, ਕਿਉਂਕਿ ਮਲੇਰਕੋਟਲੇ 'ਚ ਕੱਪੜਾ ਬਹੁਤ ਜ਼ਿਆਦਾ ਆ। ਹਾਂ, ਨਜਾਇਜ਼ ਕੱਪੜਾ, ਨਜਾਇਜ਼ ਤੋਂ ਵੀ ਨਜਾਇਜ਼ ਕੱਪੜਾ ਮਲੇਰਕੋਟਲੇ। ਇੱਥੇ ਤੁਸੀਂ ਕੋਈ ਵੀ ਲੈ ਲਓ, ਹੈਂਡ ਵਰਕ ਲੈ ਲਓ ਚਾਹੇ, ਹੈ ਨਾ, ਚਾਹੇ ਜਰੀ ਵਰਕ ਹੋ ਗਿਆ, ਜਾਂ ਮੰਨ ਲਓ ਕਿਸੇ ਤਰ੍ਹਾਂ ਤੁਸੀਂ ਸੂਟ ਜਾਂ ਜੁੱਤੀ ਇੱਥੋਂ ਲੈਣੀ ਆ ਮਲੇਰਕੋਟਲੇ, ਤੁਸੀਂ ਆ ਕੇ ਲੈ ਸਕਦੇ ਹੋ। ਲਓ ਵੀ, ਜਿਵੇਂ ਹੁਣ ਆਹ ਦੇਖੋ ਕਿੰਨੇ ਸੋਹਣੇ ਪਏ ਨੇ। ਲਓ ਵੀ ਦੇਖੋ, ਤਾਂ ਇੱਥੋਂ ਤੁਸੀਂ ਕੋਈ ਵੀ ਆ ਕੇ ਕੱਪੜਾ ਆਪਣਾ ਲੈ ਸਕਦੇ ਹੋ ਸ਼ਹਿਰ ਮਲੇਰਕੋਟਲੇ 'ਚ ਆਪਣੀ ਮਨਪਸੰਦ ਦਾ। ਲਓ ਵੀ ਦੇਖੋ, ਸਾਰੇ ਤੁਹਾਨੂੰ ਕੱਪੜੇ ਦੀ ਦੁਕਾਨਾਂ ਹੀ ਮਿਲਣਗੀਆਂ ਇੱਥੇ। ਜਿਵੇਂ ਆਹ ਦੇਖ ਸਕਦੇ ਹੋ, ਵੱਡੀਆਂ ਵੱਡੀਆਂ ਕੱਪੜੇ ਦੀਆਂ ਦੁਕਾਨਾਂ ਨੇ। ਤੇ ਜਿਵੇਂ ਆਹ ਆ ਗਈ ਅੱਗੇ ਚੂੜੀਆਂ ਵਗੈਰਾ, ਹਨਾ, ਬਾਕੀ ਹੋਰ ਵੀ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੂ। ਜਿਵੇਂ ਆਹ ਦੇਖੋ, ਤੇ ਤੇ ਕੱਪੜਾ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗਾ। ਕੱਪੜਾ ਤੁਸੀਂ ਮਲੇਰਕੋਟਲੇ ਜੇ ਆਉਂਗੇ ਤਾਂ ਤੁਹਾਨੂੰ ਕੱਪੜਾ ਬਹੁਤ ਜ਼ਿਆਦਾ ਮਿਲ ਜੂਗਾ। ਬਾਕੀ ਕਮੈਂਟ ਜ਼ਰੂਰ ਕਰਿਆ ਕਰੋ ਆਪਣੀ ਵੀਡੀਓ ਦੇ ਵਿੱਚ, ਤੁਸੀਂ ਆਪਣੀ ਵੀਡੀਓ ਕਿੱਥੋਂ ਦੇਖਦੇ ਹੁੰਦੇ ਹੋ, ਆਪਾਂ ਤੁਹਾਡਾ ਜ਼ਰੂਰ ਰਿਪਲਾਈ ਕਰਿਆ ਕਰਾਂਗੇ। ਲਓ ਜੀ, ਲਓ ਭਾਈ, ਹਜੇ ਆਪਾਂ ਤੇਲੀਆ ਬਾਜ਼ਾਰ 'ਚ ਹੀ ਫਿਰਦੇ ਆ, ਚਮੜਾ ਬਾਜ਼ਾਰ 'ਚ ਜਾਣਾ ਆਪਾਂ ਨੇ। ਬਾਕੀ ਦੇਖੋ ਸ਼ਹਿਰ ਮਲੇਰਕੋਟਲਾ। ਲਓ ਵੀ, ਤੇ ਦੋਨਾਂ ਸਾਈਡ ਦੁਕਾਨਾਂ ਨੇ, ਜਿਵੇਂ ਇੱਧਰ ਚੂੜੀਆਂ ਵਗੈਰਾ। ਤੇ ਲਓ ਵੀ ਦੇਖੋ, ਆਪਾਂ ਹੁਣ ਜਾ ਰਹੇ ਹਾਂ ਚਮੜੇ ਬਾਜ਼ਾਰ 'ਚ। ਉੱਥੇ ਜੁੱਤੀਆਂ ਦੀ ਵੱਡੀਆਂ ਵੱਡੀਆਂ ਦੁਕਾਨਾਂ ਤੁਹਾਨੂੰ ਆਪਾਂ ਦਿਖਾਵਾਂਗੇ ਲਿਜਾ ਕੇ। ਹੂੰ ਆਹ ਹੋਲਸੇਲ ਮਾਰਕੀਟ ਆ ਤੇ ਇਹਦਾ ਆਪਾਂ ਐਡਰੈਸ ਮੰਗ ਰਹੇ ਸੀ ਆਪਣੇ ਤੋਂ ਬਹੁਤ ਬੰਦੇ। ਆਹ ਐਡਰੈਸ ਆ ਜੀ। ਲਓ ਵੀ, ਆਹ ਬਕਾਇਦਾ ਇਹਦਾ ਆਪਾਂ ਤੋਂ ਐਡਰੈਸ ਬਹੁਤ ਬੰਦੇ ਮੰਗ ਰਹੇ ਸੀ ਆਹ ਵੀ ਮਾਰਕੀਟ ਦਾ, ਤੇ ਆਹ ਐਡਰੈਸ ਤੁਸੀਂ ਨੋਟ ਕਰ ਲਓ, ਬਹੁਤ ਕਮੈਂਟ ਆਏ ਸੀ। ਲਓ ਵੀ, ਹੁਣ ਆਪਾਂ ਚੱਲੇ ਆ ਅੱਗੇ ਚਮੜਾ ਬਾਜ਼ਾਰ 'ਚ ਤੇ ਆਹ ਦੁਪੱਟੇ ਪਏ ਨੇ, ਜਿਵੇਂ ਆਹ ਦੇਖੋ। ਸਿੱਧਾ ਹੀ ਜਾਣਾ, ਸਿੱਧਾ ਹੀ। ਇਹ
ਤੇਲੀਆ ਬਾਜ਼ਾਰ ਤੋਂ ਚਮੜਾ ਬਾਜ਼ਾਰ
ਹੂੰ
ਜਾ ਰਹੇ ਹਾਂ।
ਤੇ ਇੱਥੇ ਤੁਹਾਨੂੰ ਜਿਵੇਂ ਹੈਂਡ ਵਰਕ ਹੋ ਗਿਆ ਨਾ, ਜਰੀ ਵਰਕ ਹੋ ਗਿਆ, ਬਾਕੀ ਹਰੇਕ ਤਰ੍ਹਾਂ ਦੀ ਕਢਾਈ ਤੁਹਾਨੂੰ ਇਸ ਮਲੇਰਕੋਟਲੇ ਦੇ ਸ਼ਹਿਰ ਦੇ ਵਿੱਚ ਮਿਲ ਜੂਗੀ। ਤੇ ਇੱਥੇ ਕੱਪੜੇ ਦੀ ਮਤਲਬ ਤੁਸੀਂ ਕੋਈ ਵੀ ਆ ਕੇ ਵੈਰਾਈਟੀ ਲੈ ਸਕਦੇ ਹੋ ਸ਼ਹਿਰ ਮਲੇਰਕੋਟਲੇ।
ਬਾਕੀ ਇੱਥੇ ਸਭ ਕੁਛ ਆਪਣੀ ਮਰਜ਼ੀ ਨਾਲ ਤਿਆਰ ਵੀ ਕਰਵਾ ਸਕਦੇ ਹੋ, ਸੂਟ, ਜੁੱਤੀ।
ਹਾਂ, ਤੁਸੀਂ ਕੋਈ ਵੀ ਇੱਥੇ ਕਢਾਈ ਕਢੂਈ ਕੋਈ ਵੀ ਤਿਆਰ ਕਰਾਉਣੀ ਆਪਣੀ ਮਰਜ਼ੀ ਨਾਲ ਤਿਆਰ ਕਰਵਾ ਸਕਦੇ ਹੋ। ਜਿਵੇਂ ਆਹ ਆ ਗਈ ਜੁੱਤੀਆਂ ਦੀ ਦੁਕਾਨ, ਤੇ ਅੱਗੇ ਪੰਜਾਬੀ ਜੁੱਤੀਆਂ ਦੀ ਬਾਜ਼ਾਰ ਆਊਗਾ, ਤੁਹਾਨੂੰ ਆਪਾਂ ਦਿਖਾਵਾਂਗੇ ਉਹ। ਵੀਡੀਓ ਦੇ ਐਂਡ ਤੱਕ ਬਣੇ ਰਹੇ। ਇੱਧਰ ਨੂੰ ਜਾਣਾ। ਲਓ ਵੀ, ਆਪਾਂ ਜਾ ਰਹੇ ਹਾਂ ਚਮੜੇ ਬਾਜ਼ਾਰ ਵੱਲ ਨੂੰ। ਤੇ ਜਿਵੇਂ ਆ ਬਾਈ ਇੱਥੇ ਦੁਪੱਟੇ ਰੰਗ ਦਾ, ਚੁੰਨੀਆਂ ਵਗੈਰਾ ਤੁਸੀਂ ਲਓ ਵੀ। ਤੇ ਕਾ ਇਹ ਕਾਫੀ ਜਾਣੀ ਦੁਕਾਨਾਂ ਨੇ ਇੱਥੇ ਤੁਸੀਂ ਦੇਖ ਸਕਦੇ ਹੋ ਮਲੇਰਕੋਟਲੇ ਸ਼ਹਿਰ ਦੇ ਵਿੱਚ। ਤੇ ਆ ਇੱਧਰ ਆ ਗਿਆ ਹੋਟਲ ਖਾਣ ਪੀਣ ਵਾਲਾ। ਆਪਾਂ ਚੱਲਦੇ ਹਾਂ ਹੁਣ ਅੱਗੇ। ਲਓ ਵੀ, ਆਈ ਲੰਘ ਚੱਲੀਏ, ਆਈ ਲੰਘ ਚੱਲਦੇ ਹਾਂ। ਲਓ ਦੇਖੋ ਕਿੰਨੇ ਸੋਹਣੇ ਸੋਹਣੇ ਨੇ। ਲਓ ਵੀ, ਆਪਾਂ ਹੁਣ ਪਹੁੰਚ ਚੁੱਕੇ ਹਾਂ ਮਲੇਰਕੋਟਲੇ ਦੇ ਚਮੜਾ ਬਾਜ਼ਾਰ, ਤੇਲੀਆ ਬਾਜ਼ਾਰ ਤੋਂ ਅੱਗੇ ਆਪਾਂ ਪਹੁੰਚ ਗਏ ਚਮੜਾ ਬਾਜ਼ਾਰ। ਤੇ ਇਹ ਆ ਚਮੜਾ ਬਾਜ਼ਾਰ, ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਦੁਕਾਨਾਂ ਨੇ, ਜਿਵੇਂ ਆਹ ਦੇਖੋ। ਤੇ ਇੱਥੇ ਤੁਹਾਨੂੰ ਪੰਜਾਬੀ ਜੁੱਤੀ ਬਹੁਤ ਜ਼ਿਆਦਾ ਮਿਲ ਜੂ ਦੇਖਣ ਨੂੰ। ਬਾਕੀ ਆਪਾਂ ਪ੍ਰੋਪਰ ਵੀਡੀਓ ਪਾਈ ਆ ਪੰਜਾਬੀ ਜੁੱਤੀ ਦੀ, ਜੇ ਤੁਸੀਂ ਦੇਖਣੀ ਆਪਣੇ ਚੈਨਲ ਤੇ ਪਈ ਆ, ਉਹ ਵੀ ਜਾ ਕੇ ਦੇਖ ਸਕਦੇ ਹੋ। ਤੇ ਆਹ ਦੇਖੋ ਇੱਧਰ, ਲਓ ਵੀ, ਆਹ ਇੱਧਰ ਜਿਵੇਂ ਜੈਂਟਸ ਕੱਪੜੇ ਹੋ ਗਏ ਨਾ, ਤੇ ਇੱਥੇ ਜੁੱਤੀਆਂ ਤੁਹਾਨੂੰ ਬਹੁਤ ਦੁਕਾਨਾਂ ਮਿਲ ਜਾਣਗੀਆਂ। ਤੇ ਇੱਥੇ ਜੁੱਤੀ ਵੀ ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਹੈਂਡ ਵਰਕ ਹੋਵੇ, ਚਾਹੇ ਉਹ ਕੋਈ ਵੀ ਹੋਵੇ, ਤਿਆਰ ਕਰਵਾ ਸਕਦੇ ਹੋ। ਜਿਵੇਂ ਆਹ ਦੇਖੋ,
ਤੁਸੀਂ ਆਪਣੀ ਪਸੰਦ ਦੀ ਜੁੱਤੀ ਆਪਣੇ ਸੂਟ ਨਾਲ ਦੀ ਤਿਆਰ ਕਰਵਾ ਸਕਦੇ ਹੋ, ਜਿਵੇਂ ਦੀ ਮਰਜ਼ੀ।
ਲਓ ਵੀ,
ਪੰਜਾਬੀ ਜੁੱਤੀ ਵੀ ਹੈਗਾ।
ਤੇ ਆਹ ਦੇਖੋ, ਲਓ ਵੀ, ਤੇ ਬਾਕੀ ਤੁਸੀਂ ਦੇਖ ਸਕਦੇ ਹੋ ਕੱਪੜੇ ਦੁਕਾਨਾਂ ਵੀ ਹੈਗੀਆਂ ਨੇ, ਜੁੱਤੀਆਂ ਦੀ ਵੀ ਹੈਗੀਆਂ ਨੇ, ਮਤਲਬ ਕਿ ਪੰਜਾਬੀ ਜੁੱਤੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ ਇਹ ਬਾਜ਼ਾਰ ਦੇ ਵਿੱਚੋਂ। ਆਹ ਦੇਖੋ ਇੱਧਰ, ਲਓ ਆਹ ਦੇਖੋ ਪੰਜਾਬੀ ਜੁੱਤੀ ਕਿੰਨੀ ਕੁਆਂਟੀਟੀ ਵੀ। ਬਾਕੀ ਬੱਚੇ ਵਾਲੀ ਵੀ ਕੋਈ ਵੀ ਤੁਸੀਂ ਲੈਣੀ ਹੈ, ਜਾਂ ਲੇਡੀ ਜਾਂ ਜੈਂਟਸ, ਕੋਈ ਵੀ ਇੱਥੋਂ ਤਿਆਰ ਕਰਵਾ ਸਕਦੇ ਹੋ ਤੁਸੀਂ। ਬਾਕੀ ਆਹ ਦੇਖੋ ਜਿਵੇਂ ਕਿੰਨੀਆਂ ਸੋਹਣੀਆਂ ਸੋਹਣੀਆਂ ਡਰੈਸਾਂ, ਲਓ ਜੀ ਦੇਖੋ। ਤੇ ਬਾਕੀ ਆਹ ਰੱਖੜੀਆਂ ਵਗੈਰਾ ਹੋ ਗਈਆਂ ਇੱਥੇ ਹੈ ਨਾ, ਜਿਵੇਂ ਹੋਰ ਵੀ ਕਾਫੀ ਸਮਾਨ ਤੁਹਾਨੂੰ ਇੱਥੋਂ ਮਿਲ ਜੂ। ਤੇ ਬਾਕੀ ਕੱਪੜੇ ਦੀ ਦੁਕਾਨਾਂ ਵੀ ਬਹੁਤ ਜ਼ਿਆਦਾ ਨੇ। ਤੇ ਇਹ ਬਾਜ਼ਾਰ 'ਚ ਤੁਹਾਨੂੰ ਜਾਣੀ ਬੈਗ ਵਗੈਰਾ ਹੋ ਗਏ, ਜਿਵੇਂ ਸਕੂਲ ਵਾਲੇ ਬੈਗ ਹੋ ਗਏ ਜਾਂ ਟੇਚੀ ਵਗੈਰਾ, ਤੁਹਾਨੂੰ ਇਹ ਮਿਲ ਜਾਣਗੇ, ਜਿਵੇਂ ਸਾਹਮਣੇ ਦੁਕਾਨਾਂ ਹੈਗੀਆਂ ਨੇ ਦੇਖੋ ਹੈ ਨਾ। ਤੇ ਲਓ ਵੀ, ਤੇ ਆਪਾਂ ਫਿਰਦੇ ਹਾਂ ਇਸ ਟਾਈਮ ਮਲੇਰਕੋਟਲੇ ਦੇ ਚਮੜਾ ਬਾਜ਼ਾਰ, ਜਿਹਨੂੰ ਕਿ ਸਦਰ ਬਾਜ਼ਾਰ ਵੀ ਕਹਿ ਦਿੰਦੇ ਨੇ। ਲਓ ਵੀ ਦੇਖੋ, ਤੇ ਬਾਕੀ ਆਪਾਂ ਇੱਥੇ ਜੁੱਤੇ ਦੀ ਇੱਕ ਦੁਕਾਨ ਦੀ ਵੀਡੀਓ ਪਾਈ ਹੋਈ ਆਪਣੇ ਚੈਨਲ ਤੇ, ਜਾ ਕੇ ਤੁਸੀਂ ਉਹ ਦੇਖ ਸਕਦੇ ਹੋ। ਬਾਕੀ ਕਮੈਂਟ ਜ਼ਰੂਰ ਕਰਿਓ ਵੀ ਤੁਸੀਂ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖਦੇ ਹੋ, ਜੇ ਕੋਈ ਬਾਹਰੋਂ ਦੇਖਦਾ ਉਹ ਵੀ ਕਮੈਂਟ ਜ਼ਰੂਰ ਕਰਿਓ, ਆਪਾਂ ਤੁਹਾਡਾ ਜ਼ਰੂਰ ਰਿਪਲਾਈ ਕਰਾਂਗੇ। ਲਓ ਜੀ, ਲਓ ਭਾਈ ਹੁਣ ਆਪਾਂ ਜਾ ਰਹੇ ਹਾਂ ਅੱਗੇ ਬਾਜ਼ਾਰ 'ਚ। ਦੇਖੀ ਅੱਗੇ ਆ ਗਈਆਂ ਭਾਈ ਪੱਕੇ ਰੰਗਾਂ ਦੀ ਲਾਈਨਿੰਗ ਹੈ, ਜਿਵੇਂ ਆਹ ਦੇਖੋ। ਲਓ ਜੀ, ਬਾਕੀ ਆਹ ਅੱਗੇ ਐਵੇਂ ਦੀਆਂ ਦੁਕਾਨਾਂ ਨੇ ਤੇ ਕਾਫੀ ਵੱਡੀ ਮਾਰਕੀਟ ਆ ਸ਼ਹਿਰ ਮਲੇਰਕੋਟਲੇ ਦੀ, ਜਿਹੜੀ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਅੱਜ। ਲਓ ਭਾਈ, ਤੇ ਇਹ ਤੋਂ ਅੱਗੇ ਆ ਜਾਂਦਾ ਲੋਹਾ ਬਾਜ਼ਾਰ। ਬਾਕੀ ਆਹ ਦੇਖੋ, ਬਾਕੀ ਆਹ ਦੇਖੋ ਜੁੱਤੀ ਦੀਆਂ ਦੁਕਾਨਾਂ ਤੇ ਨਾਲ ਨਾਲ ਤੇ ਆਹ ਕੱਪੜੇ ਦੀਆਂ ਸਾਰੀਆਂ ਇੱਥੇ ਦੁਕਾਨਾਂ ਨੇ। ਲਓ ਲਓ ਵੀ ਆਪਾਂ ਸਦਰ ਬਾਜ਼ਾਰ 'ਚ ਫਿਰ ਰਹੇ ਹਾਂ ਇਸ ਟਾਈਮ, ਤੇ ਤੁਹਾਨੂੰ ਸਾਰਾ ਮਲੇਰਕੋਟਲੇ ਦਾ ਆਪਾਂ ਸਦਰ ਬਾਜ਼ਾਰ ਦਿਖਾਤਾ। ਤੇ ਹੁਣ ਸਾਹਮਣੇ ਹੈਗਾ ਮਲੇਰਕੋਟਲੇ ਦਾ ਲੋਹਾ ਬਾਜ਼ਾਰ, ਤੇ ਤੁਹਾਨੂੰ ਆਪਾਂ ਲੋਹਾ ਬਾਜ਼ਾਰ ਦਿਖਾਵਾਂਗੇ। ਤੇ ਇੱਥੇ ਐਵੇਂ ਦੀਆਂ ਦੁਕਾਨਾਂ ਨੇ, ਅੱਗੇ ਚੌਂਕ ਆਊਗਾ ਤੇ ਚੌਂਕ ਦੇ ਵਿੱਚ ਹੀ ਆ ਲੋਹਾ ਬਾਜ਼ਾਰ। ਤੇ ਮਲੇਰਕੋਟਲੇ ਹਰੇਕ ਐਤਵਾਰ ਨੂੰ ਸੇਲ ਲੱਗਦੀ ਹੈ, ਉਹਦੀ ਵੀ ਆਪਾਂ ਵੀਡੀਓ ਆਪਣੇ ਚੈਨਲ ਤੇ ਪਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਲਓ ਵੀ ਅੱਗੇ ਆ ਗਿਆ ਚੌਂਕ, ਤੇ ਇੱਥੋਂ ਨਾਲ ਹੀ ਲੋਹਾ ਬਾਜ਼ਾਰ ਸਟਾਰਟ ਹੋ ਜਾਂਦਾ। ਆਪਾਂ ਤੁਹਾਨੂੰ ਲੋਹਾ ਬਾਜ਼ਾਰ ਦਿਖਾਵਾਂਗੇ ਹੁਣ, ਉਹ ਵੀ ਆਪਾਂ ਅਲੱਗ ਤੋਂ ਵੀਡੀਓ ਬਣਾਵਾਂਗੇ ਲੋਹੇ ਬਾਜ਼ਾਰ ਦੀ, ਉਹ ਤੁਸੀਂ ਅਲੱਗ ਤੋਂ ਦੇਖ ਲਿਓ।
ਲਓ ਵੀ ਆ ਇੱਧਰ ਲੋਹਾ ਬਾਜ਼ਾਰ। ਹਾਂ, ਲਓ ਵੀ ਆਪਾਂ ਫਿਰਦੇ ਹਾਂ ਇਸ ਟਾਈਮ ਮਲੇਰਕੋਟਲੇ ਦੇ ਸਦਰ ਬਾਜ਼ਾਰ 'ਚ, ਜਿਹਨੂੰ ਕਿ ਚਮੜਾ ਬਾਜ਼ਾਰ ਵੀ ਕਹਿ ਦਿੰਦੇ ਨੇ ਨਾ। ਇਹ ਆ ਸਾਰਾ ਮਾਰਕੀਟ ਤੁਹਾਨੂੰ ਆਪਾਂ ਦਿਖਾਈ ਆ। ਤੇ ਹਾਂ ਆ ਵੀ ਲਓ ਵੀ ਦੇਖੋ, ਪਹਿਲਾਂ ਆਪਾਂ ਤੁਹਾਨੂੰ ਇੱਧਰਲੀ ਸਾਈਡ ਦਿਖਾਇਆ ਸੀ, ਹੁਣ ਆਪਾਂ ਤੁਹਾਨੂੰ ਦੂਜੀ ਸਾਈਡ ਦਿਖਾ ਰਹੇ ਹਾਂ ਸਾਰੀ ਮਾਰਕੀਟ। ਤੇ ਬੈਗ ਦੀਆਂ ਦੁਕਾਨਾਂ ਹੋ ਗਈਆਂ ਜਿਵੇਂ ਹੈ ਨਾ, ਆਹ ਦੇਖੋ। ਤੇ ਕਾਫੀ ਵੱਡੀਆਂ ਦੁਕਾਨਾਂ ਨੇ ਇੱਥੇ ਸ਼ਹਿਰ ਮਲੇਰਕੋਟਲੇ 'ਚ। ਤੇ ਬਾਕੀ ਤੁਹਾਨੂੰ ਅੱਗੇ ਚੱਲਦੇ ਹਾਂ, ਅੱਗੇ ਜੁੱਤੀਆਂ ਦੀਆਂ ਦੁਕਾਨਾਂ ਆ ਗਈਆਂ। ਇੱਥੇ ਤੁਹਾਨੂੰ ਕੱਪੜਾ ਵੀ ਬਹੁਤ ਮਿਲ ਜੂਗਾ, ਬਾਕੀ ਪੰਜਾਬੀ ਜੁੱਤੀ ਬਹੁਤ ਜ਼ਿਆਦਾ ਮਿਲ ਜੂ। ਤੁਸੀਂ ਕੋਈ ਵੀ ਇੱਥੋਂ ਪੰਜਾਬੀ ਜੁੱਤੀ ਆਪਣੀ ਮਨਪਸੰਦ ਤਿਆਰ ਵੀ ਕਰਵਾ ਸਕਦੇ ਹੋ, ਜਿਵੇਂ ਹੈਂਡ ਵਰਕ ਹੋ ਗਿਆ, ਜਰੀ ਵਰਕ ਹੋ ਗਿਆ, ਬਾਕੀ ਹੋਰ ਅਲੱਗ-ਅਲੱਗ ਜਿੱਦਾਂ ਦੇ ਵਰਕ ਹੁੰਦੇ ਨੇ ਨਾ, ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਤੇ ਬਾਕੀ ਕੱਪੜੇ ਉੱਪਰ ਵੀ ਤੁਸੀਂ ਕੋਈ ਵੀ ਆਪਣਾ ਵਰਕ ਜਿਹੜਾ ਉਹ ਤਿਆਰ ਕਰਵਾ ਸਕਦੇ ਹੋ। ਲਓ ਵੀ ਆਹ ਦੇਖੋ, ਇਹ ਆ ਸਾਰਾ ਮਲੇਰਕੋਟਲੇ ਸ਼ਹਿਰ ਦਾ ਬਾਜ਼ਾਰ, ਸਦਰ ਬਾਜ਼ਾਰ। ਆਪਾਂ ਤੇਲੀਆ ਬਾਜ਼ਾਰ ਤੋਂ ਸਦਰ ਬਾਜ਼ਾਰ ਚ ਆ ਗਏ ਸੀ। ਲਓ ਵੀ ਤੁਸੀਂ ਦੇਖ ਸਕਦੇ ਹੋ। ਲਓ ਵੀ ਆਪਾਂ ਆ ਗਏ ਭਾਈ ਫੇਰ ਬਾਜ਼ਾਰ, ਤੇਲੀਆ ਬਾਜ਼ਾਰ ਚ ਆ ਗਏ ਹੁਣ ਆਪਾਂ ਦੁਬਾਰੇ ਨਾ। ਇਹ ਆ ਤੇਲੀਆ ਬਾਜ਼ਾਰ। ਲਓ ਵੀ ਇਹ ਆ ਸਾਰਾ ਤੇਲੀਆ ਬਾਜ਼ਾਰ। ਦੇਖੋ ਵੀ ਕੱਪੜਾ, ਤੇਲੀਆ ਬਾਜ਼ਾਰ ਦਾ ਕੱਪੜਾ ਦੇਖੋ। ਇੱਥੇ ਵੀ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਨੇ ਤੇਲੀਆ ਬਾਜ਼ਾਰ 'ਚ ਵੀ ਕੱਪੜੇ ਦੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋ ਆਹ ਦੇ ਹਨਾ। ਲਓ ਵੀ ਤੇ ਆਪਾਂ ਫਿਰਦੇ ਹਾਂ ਇਸ ਟਾਈਮ ਮਲੇਰਕੋਟਲੇ ਦੇ ਤੇਲੀਆ ਬਾਜ਼ਾਰ। ਪਹਿਲਾਂ ਆਪਾਂ ਗਏ ਸੀ ਸਦਰ ਬਾਜ਼ਾਰ, ਜਿੱਥੇ ਕਿ ਜੁੱਤੀਆਂ ਦੇ ਕੱਪੜੇ ਦੀਆਂ ਦੁਕਾਨਾਂ ਨੇ। ਇੱਥੇ ਮੰਨ ਲਾ ਥੋੜ੍ਹੀਆਂ ਜਿਵੇਂ ਚੂੜੀਆਂ ਚਾੜੀਆਂ ਹੋ ਗਈਆਂ, ਬਾਕੀ ਕੱਪੜੇ ਦੀਆਂ ਹੋ ਗਈਆਂ ਨਾ, ਬਾਕੀ ਹੋਰ ਵੀ ਜਿੱਦਾਂ ਜਨਰਲ ਸਟੋਰ ਹੋ ਗਏ ਨਾ, ਇੱਦਾਂ ਜ਼ਿਆਦਾ ਇੱਥੇ ਦੁਕਾਨਾਂ ਨੇ। ਲਓ ਵੀ ਅੱਗੇ ਵੀ ਕਾਫੀ ਮਾਰਕੀਟ ਆ ਇਹ, ਤੇ ਆਪਾਂ ਤੁਹਾਨੂੰ ਅੱਗੇ ਦਿਖਾਈ ਹੋਈ ਹੈ, ਆਪਣੇ ਚੈਨਲ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਲਓ ਵੀ ਆਪਾਂ ਆ ਗਏ ਸਰਹੰਦੀ ਗੇਟ ਤੋਂ ਇੱਧਰ, ਤੇ ਇੱਧਰ ਵੀ ਕਾਫੀ ਮਾਰਕੀਟ ਆ, ਜਿਵੇਂ ਤੁਸੀਂ ਕਹਿ ਸਕਦੇ ਹੋ ਵੀ ਇੱਧਰ ਵੀ ਕਾਫੀ ਵੱਡੀ ਮਾਰਕੀਟ ਆ, ਤੁਸੀਂ ਦੇਖ ਸਕਦੇ ਹੋ ਇੱਧਰ। ਜਿਵੇਂ ਆਹ ਦੇਖੋ, ਤੇ ਆਪਾਂ ਜਾਣਾ ਇੱਧਰ। ਲਓ ਇਹ ਆ ਸ਼ਹਿਰ ਮਲੇਰਕੋਟਲਾ। ਤੇ ਮੌਸਮ ਅੱਜ ਥੋੜ੍ਹਾ ਜਿਹਾ ਵਧੀਆ ਹੋ ਗਿਆ, ਪਹਿਲਾਂ ਗਰਮੀ ਸੀ। ਲਓ
ਕੀ ਲੈਣਾ ਹੁਣ?
ਤੇ ਸਾਹਮਣੇ ਰੋਡ ਆ ਗਿਆ ਥੋੜੀ ਦੂਰ ਜਾ ਕੇ ਹਾਈਵੇ। ਲਓ ਵੀ ਬਾਕੀ ਸਾਹਮਣੇ ਹਾਈਵੇ ਆ ਗਿਆ ਤੇ ਬਾਕੀ ਇੱਥੇ ਵੀ ਤੁਹਾਨੂੰ ਪਾਰਕਿੰਗ ਮਿਲ ਜੂਗੀ। ਅਗਰ ਤੁਸੀਂ ਗੱਡੀ ਤੇ ਆਉਂਦੇ ਹੋ ਜਾਂ ਮੋਟਰਸਾਈਕਲ ਤੇ ਆਉਂਦੇ ਹੋ ਤਾਂ ਇੱਥੇ ਤੁਹਾਨੂੰ ਪਾਰਕਿੰਗ ਮਿਲ ਜੂਗੀ। ਆਪਾਂ ਤੁਹਾਨੂੰ ਪਾਰਕਿੰਗ ਦਿਖਾ ਦਿੰਦੇ ਹਾਂ ਵੀ ਤੁਸੀਂ ਕਿੱਥੇ ਆਪਣੀ ਗੱਡੀ ਪਾਰਕ ਕਰ ਸਕਦੇ ਹੋ। ਤੇ ਇੱਥੇ ਵੀ ਕਾਫੀ ਦੁਕਾਨਾਂ ਨੇ, ਕਾਫੀ ਬਾਜ਼ਾਰ ਆ ਇਹ। ਤੇ ਬਾਕੀ ਇਹਦੇ ਬੈਕ ਸਾਈਡ ਹੀ ਸਰਹੰਦੀ ਗੇਟ ਆ, ਜਿੱਥੋਂ ਤੇਲੀਆ ਬਾਜ਼ਾਰ ਸਟਾਰਟ ਹੋ ਜਾਂਦਾ, ਜਿੱਥੋਂ ਤੇਲੀਆ ਬਾਜ਼ਾਰ ਸ਼ੁਰੂ ਹੋ ਜਾਂਦਾ। ਠੀਕ ਹੈ ਜੀ। ਤੇ ਆਹ ਇੱਧਰ ਪਾਰਕਿੰਗ ਆ ਗਈ, ਇੱਥੇ ਤੁਸੀਂ ਆਪਣੀ ਗੱਡੀ ਪਾਰਕ ਕਰ ਸਕਦੇ ਹੋ। ਤੇ ਸਾਹਮਣੇ ਹਾਈਵੇ ਆ, ਹਾਈਵੇ ਤੋਂ ਆ ਕੇ ਤੁਸੀਂ ਇੱਥੇ ਆਪਣੀ ਗੱਡੀ ਪਾਰਕ ਕਰ ਕਰ ਸਕਦੇ ਹੋ। ਲਓ ਵੀ ਲਓ ਵੀ ਹੁਣ ਆਪਾਂ ਪਹੁੰਚੇ ਆ ਪੀ ਐਫ ਸੀ ਤੇ ਕੁਝ ਖਾਣੇ ਪੀਣੇ ਆ, ਦੇਖਦੇ ਹਾਂ ਕੀ ਖਾਣ ਨੂੰ ਆ। ਚਲੋ ਭਾਈ। ਲਓ ਵੀ ਆਪਾਂ ਹੁਣ ਪਹੁੰਚ ਚੁੱਕੇ ਆ ਪੀ ਐਫ ਸੀ ਤੇ ਇੱਦਾਂ ਦਾ ਅਰੇਂਜਮੈਂਟ ਇਹਨਾਂ ਦਾ, ਅੰਦਰ ਬੈਠਣ ਨੂੰ ਐਵੇਂ ਦੀਆਂ ਕੁਰਸੀਆਂ ਲੱਗੀਆਂ ਹੋਈਆਂ ਨੇ, ਬੰਦੇ ਸਾਰੇ ਆਪਣੇ ਬੈਠੇ ਆ। ਦੇਖੋ, ਹੈਂਡ ਵਾਸ਼ ਕਰਿਓ ਭਾਈ। ਤੇ ਆਪਾਂ ਪਹੁੰਚੇ ਹੋਏ ਆ ਪੀ ਐਫ ਸੀ ਤੇ ਗਰਮੀ ਹੋ ਗਈ ਬਹੁਤ ਜ਼ਿਆਦਾ, ਤਾਂ ਇਸ ਕਰਕੇ ਆਪਾਂ ਕੁਛ ਖਾਣ ਪੀਣ ਲੱਗੇ ਹਾਂ। ਲਓ ਵੀ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮਲੇਰਕੋਟਲੇ ਦਾ ਤੇਲੀਆ ਬਾਜ਼ਾਰ ਤੇ ਸਦਰ ਬਾਜ਼ਾਰ ਦੋਨੋਂ ਦਿਖਾਏ ਨੇ। ਤੇ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਤੁਸੀਂ ਸਾਰੇ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਆਪਣੀ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਹੋ। ਤੇ ਬਾਕੀ ਆਪਾਂ ਨੂੰ ਇੰਸਟਾ ਤੇ ਫੇਸਬੁੱਕ ਤੇ ਫੋਲੋ ਕਰ ਲਿਆ ਕਰੋ, ਉੱਥੇ ਵੀ ਆਪਾਂ ਤੁਹਾਨੂੰ ਬਹੁਤ ਸੋਹਣੀਆਂ ਵੀਡੀਓ ਜਿਹੜੀਆਂ ਦਿਖਾਉਣੇ ਹੁੰਦੇ ਆ। ਠੀਕ ਆ ਜੀ, ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ।